ਨਹੀਂ ਆ ਜਾ ਨੀ ਅਮਨ ਕੌਰੇ।
ਨੀ ਤੂੰ ਬੜੀ ਸੈਡ ਜੀ ਬੈਠੀ ਆ, ਕੀ ਗੱਲ ਆ?
ਨੀ ਕੀ ਦੱਸਾਂ ਭੈਣੇ ਤੈਨੂੰ, ਆ ਮੇਰੇ ਘਰ ਵਾਲੇ ਦੀ ਸੁਣ ਲੈ ਗੱਲ। ਮੈਂ ਲਾ ਲਿਆ ਫੋਨ।
ਹੂੰ।
ਸਾਡੇ ਹੋ ਗਿਆ ਤੀ ਰਾਸ਼ਨ ਖਤਮ।
ਅੱਛਾ।
ਮੈਂ ਕਿਹਾ ਮਹਾ ਆਉਂਦਾ ਹੋਇਆ ਰਾਸ਼ਨ ਲੈ ਆਈ। ਕਹਿੰਦਾ ਮੈਨੂੰ ਮਗਰ ਮਗਰ ਫੋਨ ਨਾ ਕਰਿਆ ਕਰ, ਕਹਿੰਦਾ ਕੱਲ ਕਲਾ ਨੂੰ ਭੈਣੇ ਕੁਛ ਹੋ ਜੇ ਮੈਂ ਕਿਸੇ ਨੂੰ ਕੀ ਕਹੂੰਗੀ।
ਅੱਛਾ। ਹਾਂ ਚੱਲ ਫੋਨ ਤਾਂ ਕਰਨਾ ਬਣਦਾ ਹੀ ਆ, ਹੁਣ ਸੌਦਾ ਪੱਤਾ ਵੀ ਤਾਂ ਘਰੇ ਮੰਗਾਉਣਾ ਹੀ ਆ ਕਿਸੇ ਨਾ ਕਿਸੇ ਤੋਂ।
ਨਹੀਂ ਬਸ ਨਹੀਂ ਭੈਣੇ, ਉਹ ਤਾਂ ਐ ਕਹਿੰਦਾ ਮੈਨੂੰ ਐ ਨਾ ਪੁੱਛ ਵੀ ਕਿੱਥੇ ਜਾਨਾ ਕਿੱਥੇ ਆਉਣਾ, ਵੀ ਦੱਸ ਪੁੱਛੂ ਮੈਂ ਨਹੀਂ ਤੇ ਹੋਰ ਕੌਣ ਪੁੱਛੂ ਤੈਨੂੰ।
ਨੀ ਪਾਲੋ, ਮੈਂ ਤੈਨੂੰ ਇੱਕ ਗੱਲ ਦੱਸਾਂ, ਘਰ ਘਰ ਇਹੀ ਹਾਲ ਆ ਬੰਦਿਆਂ ਦਾ। ਮਾੜਾ ਜਿਹਾ ਫੋਨ ਕਰ ਲਾ, ਸਿਰ ਦੇ ਵਾਲਾਂ ਨੂੰ ਆਉਂਦੇ ਨੇ ਵੀ ਸਾਨੂੰ ਪੁੱਛਿਆ ਕਿਉਂ।
ਤੇਰੇ ਵਾਲਾ ਵੀ ਲੜਦਾ?
ਹੋਰ ਭੈਣੇ, ਬਥੇਰਾ ਇਹੀ ਕੁਛ ਹੀ ਚੱਲਦਾ, ਬਸ ਐ ਮੰਨ ਲਾ ਵੀ ਕਿਸੇ ਨੂੰ ਬੋਲ ਕੇ ਦੱਸਿਆ ਨਹੀਂ ਜਾਂਦਾ।
ਨਹੀਂ ਭੈਣੇ, ਮੈਂ ਤਾਂ ਹੁਣ ਬੁਲਾਉਂਦ ਕੋਈ ਨੀ, ਤਿੰਨ ਚਾਰ ਦਿਨ ਹੋ ਗਏ, ਮੈਂ ਪਰਾਂ ਦਫਾ ਹੋ ਤੂੰ।
ਹੈਂ?
ਆਹੋ।
ਫੇਰ ਹੁਣ ਨੀ ਕੁਛ ਕਹਿੰਦਾ?
ਹੂੰ, ਕਹੂਗਾ ਕਿ ਜੇ ਬੋਲੂਗਾ ਵੀ ਆਪਾਂ ਚੁੱਪ ਕਰਕੇ ਅਮ, ਨੰਗੇ ਹੋਣੀ ਮੈਂ ਤਾਂ ਸਵੇਰੇ ਹੀ ਕੰਮ ਤੇ।
ਚੱਲ ਐ ਆ ਵੀ ਚੱਲ ਕਾਹਨੂੰ ਲੜਨਾ ਵਾ, ਰਹਿਣਾ ਤਾਂ ਆਪਾਂ ਉੱਥੇ ਹੀ ਆ ਫੇਰ।
ਆਹੋ, ਤੇਰੇ ਵਾਂਗੂ ਲੇਲੜੀਆਂ ਬੇਲੜੀਆਂ ਮੈਥੋਂ ਨਹੀਂ ਹੁੰਦੀਆਂ ਹੈਗੀਆਂ, ਤੂੰ ਹੀ ਕਰ ਲਿਆ ਕਰ।
ਨਹੀਂ ਨਹੀਂ ਪਾਲੋ, ਸਾਰੀ ਉਮਰ ਤਾਂ ਆਪਾਂ ਇਹਨਾਂ ਨਾਲ ਹੀ ਕੱਢਣੀ ਆ, ਹੋਰ ਆਪਾਂ ਜਾਵਾਂਗੇ ਕਿੱਥੇ ਵੀ ਦੱਸ ਨਾ ਤੂੰ।
ਨਹੀਂ ਇਹਨਾਂ ਨੇ ਕਿੱਥੇ ਜਾਣਾ, ਇਹ ਵੀ ਉਰੀ ਨੇਗੇ। ਕੋਈ ਨੀ, ਚਾਰ ਕੁ ਦਿਨ ਰੁੱਸ ਕੇ ਕਿਧਰੇ ਨੀ ਨੂਨ ਤੜਕਦਾ ਉਹਨਾਂ ਦਾ।
ਗੱਲ ਉਹ ਨਹੀਂ ਹੈਗੀ, ਤੂੰ ਸਮਝਦੀ ਨਹੀਂ, ਤੂੰ ਤਾਂ ਗੁੱਸਾ ਵਾਲਾ ਕਰਦੀ ਆ ਭਾਈ। ਚੱਲ ਮੈਂ ਕਰੂੰ ਤੇਰੇ ਘਰ ਵਾਲੇ ਨਾਲ ਗੱਲ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਐਂ ਕਰੀ, ਰਸਗੁੱਲੇ ਦੀ ਪਲੇਟ ਲੈ ਕੇ ਆ ਜੀ, ਫੇਰ ਕਰ ਲਈ ਬਹਿ ਕੇ ਗੱਲ।
ਹੂੰ, ਤੂੰ ਤਾਂ ਮਜ਼ਾਕ 'ਚ ਤੁਰ ਜਾ।
ਨਹੀਂ ਕੋਈ ਨਾ, ਜੇਠ ਲੱਗਦਾ ਤੇਰਾ, ਫੇਰ ਕੀ ਹੋ ਗਿਆ?
ਆਹੋ ਜੇਠ ਲੱਗਦਾ, ਹੁਣ ਮੈਂ ਰਸਗੁੱਲੇ ਖਵਾਉਂਦੀ ਫਿਰੂੰਗੀ ਉਹਨੂੰ।
ਕਿਉਂ ਭਰਜਾਈਆਂ ਰਸਗੁੱਲੇ ਨੀ ਖਵਾਉਂਦੀਆਂ?
ਚੱਲ ਮੇਰੀ ਗੱਲ ਸੁਣ, ਜਦੋਂ ਹੁਣ ਆ ਗਿਆ ਨਾ ਜੱਸੀ, ਮੈਨੂੰ ਫੋਨ ਕਰੀ, ਫਿਰ ਮੈਂ ਆਉਂਗੀ।
ਹਾਂ। ਓਕੇ।
ਹਾਂ ਚੱਲ ਠੀਕ ਹੈ, ਮੈਂ ਜਾਨੀ ਆ।
ਚੰਗਾ। ਟਾਟਾ ਬਾਏ, ਗੁੱਡ ਨਾਈਟ, ਸੌਂ ਜਾ।
ਆਹੋ ਸੌਂ ਜਾ ਜਾ ਕੇ ਤੜਕੀ, ਚਾਹ ਨੀ ਪਾਣੀ ਨੀ, ਤੋਰ ਦਿਆ ਕਰ ਐਵੇਂ ਰੋਜ਼ ਮੈਨੂੰ।
ਨਹੀਂ ਖੜ ਜਾ, ਮੈਂ ਤਾਂ ਸੱਚ ਐਂ ਕਹਿੰਦੀ ਕੌਫੀ ਬਣਾ ਲੈਣੀ।
ਚੱਲ ਨੀ ਇੱਕ ਖਾਏਂਗੀ ਹੁਣ ਤਾਂ।
ਬੱਕਰੀ ਦਾ ਦੁੱਧ ਆ।
ਬਹਿ ਜਾ ਟਿਕ ਕੇ।
ਨਾਲ ਛਿੱਲ ਨਹੀਂ ਘਟਣਗੇ।